ਫਗਵਾੜਾ ਦੇ ਅਮਰ ਨਗਰ ਵਿਖੇ ਇੱਕ ਫੈਕਟਰੀ ਵਿੱਚ ਵੱਡੇ ਸਿਲੰਡਰ ਤੋਂ ਛੋਟੇ ਸਿਲੰਡਰ ਵਿੱਚ ਨਾਈਟ੍ਰੋਜਨ ਗੈਸ ਭਰਦੇ ਸਮੇਂ ਧਮਾਕਾ ਹੋ ਗਿਆ ਸੀ, ਜਿਸ ਨਾਲ ਬਲਜੀਤ ਸਿੰਘ ਨਿਵਾਸੀ ਖੋਥੜਾ ਦੀ ਮੌਤ ਹੋ ਗਈ, ਜਿਸ ਦੀ ਬੋਡੀ ਨੂੰ ਪੋਸਟਮਾਰਟਮ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਹਵਾਲੇ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਬਸਪਾ ਨੇਤਾ ਪ੍ਰਵੀਨ ਬੰਗਾ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ। ਹਾਂ ਸਰ, ਬੜੀ ਦੁਖਦਾਈ ਘਟਨਾ ਹੋਈ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਹੀ ਦੁਖਦਾਇਕ ਘਟਨਾ ਕਿ 24 ਸਾਲ ਦਾ ਬੇਟਾ ਜਿਹੜਾ ਪਰਿਵਾਰ ਲਈ ਇੱਕ ਸਹਾਰਾ ਸੀ ਔਰ ਸਤਪਾਲ ਜੀ ਦਾ ਬੇਟਾ ਜਿਹੜਾ ਫਗਵਾੜੇ ਕੱਲ੍ਹ ਜਿਹੜੀ ਬੜੀ ਦਰਦਨਾਕ ਘਟਨਾ ਹੋਈ ਹੈ ਔਰ ਜਿਹਦੇ 'ਚ ਉਹਦੀ ਜਾਨ ਚਲੀ ਗਈ। ਔਰ ਇਹਦੇ ਲਈ ਅੱਜ ਅਸੀਂ ਪਰਿਵਾਰ ਵੱਲੋਂ ਜਿਹੜਾ ਪਰਿਵਾਰ ਨੇ ਪ੍ਰਸ਼ਾਸਨ ਦੇ ਰਾਹੀਂ ਅੱਜ ਆਪਣੀ ਪੱਖ ਰੱਖੀ, ਆਪਣੀ ਮੰਗ ਰੱਖੀ ਹੈ ਕਿ ਉਸ ਦੋਸ਼ੀਆਂ ਦੇ ਖਿਲਾਫ ਤੁਰੰਤ ਜਿੱਥੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਅਜਿਹੀਆਂ ਉਹਦੀ ਜਾਂਚ ਹੋਣੀ ਚਾਹੀਦੀ ਹੈ। ਅਗਰ ਅਨਲੀਗਲ ਹੈ ਤਾਂ ਉਹਦੇ ਲਈ ਜੋ ਵੀ ਅਧਿਕਾਰੀ ਰਿਸਪੌਂਸੀਬਲ ਹੈ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਪੰਜਾਬ ਦਾ, ਦੇਸ਼ ਦਾ ਦੁਖਾਂਤ ਹੈ, ਜਦੋਂ ਕੋਈ ਵੱਡਾ ਹਾਦਸਾ ਵਾਪਰਦਾ ਹੈ, ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਜਿਹੜਾ ਐਕਟਿਵ ਹੁੰਦਾ ਹੈ। ਅਗਰ ਪਹਿਲਾਂ ਇਹ ਪ੍ਰਸ਼ਾਸਨ ਸ਼ਹਿਰਾਂ 'ਚ ਕੀ ਹੋ ਰਿਹਾ ਹੈ, ਕਿੱਥੇ ਜਾਇਜ਼ ਆ, ਕਿੱਥੇ ਨਜਾਇਜ਼ ਹੈ, ਪਹਿਲਾਂ ਉਹਦੀ ਚੀਜ਼ ਦੀ ਜਾਂਚ ਹੋਵੇ ਤਾਂ ਸ਼ਾਇਦ ਕਿਸੇ ਦਾ ਮਾਂ ਦਾ ਪੁੱਤ ਨਾ ਜਾਵੇ। ਇਸ ਕਰਕੇ ਅੱਜ ਅਸੀਂ ਪਰਿਵਾਰ ਨੇ ਵੀ ਔਰ ਪੂਰੇ ਪਿੰਡ ਵਾਸੀ ਸਾਰੇ ਅਸੀਂ ਪੰਜਾਬ ਦੇ ਸਰਕਾਰ ਔਰ ਫਗਵਾੜਾ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਜਿਹੜਾ ਉਹਦੀ ਹੱਕ ਰਸੀ ਹੋਣੀ ਚਾਹੀਦੀ ਹੈ। ਪਰਿਵਾਰ ਨੂੰ ਜਿਹੜਾ ਉਹਦਾ ਪਰਿਵਾਰ ਦਾ ਕੋਈ ਸਹਾਰਾ ਨਹੀਂ ਰਿਹਾ, ਜਵਾਨ ਬੇਟਾ ਜਿਹੜਾ ਚਲਾ ਗਿਆ, ਉਹਦਾ ਬੁਢਾਪੇ ਦਾ ਸਹਾਰਾ ਸੀ, ਉਹਦਾ ਜ਼ਰੂਰ ਉਹਦਾ ਧਿਆਨ ਰੱਖੇ ਜਿਹੜਾ ਹੋਣਾ ਚਾਹੀਦਾ। ਉਹਦਾ ਦੋਸ਼ੀਆਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਹੋਰ ਕਿਸੇ ਬੱਚੇ ਦਾ ਇੱਦਾਂ ਦਾ ਨੁਕਸਾਨ ਨਾ ਹੋ ਸਕੇ।
30/3/24 ਨੂੰ ਲੜਕਾ ਬਲਜੀਤ ਕੁਮਾਰ ਸਾਨੂੰ ਸਤਪਾਲ ਵਾਸੀ ਪਿੰਡ ਖੋਤੜਾ ਗੈਸ ਸਿਲੰਡਰ ਜਿਹੜੇ ਅੱਗ ਬੁਝਾਉਣ ਹੁੰਦੇ ਰਿਫਲ ਕਰ ਰਿਹਾ ਸੀਗਾ ਵੱਡੇ ਤੇ ਛੋਟੇ 'ਚ। ਛੋਟਾ ਸਿਲੰਡਰ ਫਟਣ ਕਰਕੇ ਤੇ ਉਹਦੇ ਸੱਟਾਂ ਲੱਗੀਆਂ, ਪੇਟ ਪਾੜਿਆ, ਜਿਹਦੇ ਨਾਲ ਜ਼ਖਮੀ ਹੋ ਗਿਆ ਤੇ ਜਿਹਦੀ ਮੌਤ ਹੋ ਗਈ ਆ। ਤੇ FIR ਦਰਜ ਕਰਕੇ ਤੇ ਤਫਤੀਸ਼ ਜਾਰੀ।
ਅਗਲੀ ਕੀ ਕਾਰਵਾਈ ਲਿਆਂਦੀ ਜਾ ਰਹੀ ਹੈ ਅਮਲ 'ਚ?
FIR ਦਰਜ ਹੈ ਜੀ, ਅਗਲੀ ਕਾਰਵਾਈ ਚੱਲ ਰਹੀ ਹੈ। ਪੋਸਟਮਾਰਟਮ ਬੋਡੀ ਦਾ ਕਰਾਇਆ ਜਾ ਰਿਹਾ ਵਾ ਤੇ ਨੈਕਸਟ।